ਪਹਿਲੀ ਵਾਰੀ ਵਰਕਰਾਂ ਦਾ ਐਡਾ ਇਕੱਠ ਆ ਜੇ ਅਸੀਂ ਦੇਖੀਏ ਤਾਂ, ਕੀ ਕਹੋਗੇ ਔਰ ਕੀ ਸੁਨੇਹਾ ਹੈਗਾ? ਆਗਾਜ਼ ਸਮਝ ਲਈਏ ਜਿਮਨੀ ਚੋਣਾਂ ਦਾ?
ਆਗਾਜ਼।
ਕੀ ਸੁਨੇਹਾ ਕੀ ਹੈਗਾ ਆਮ ਲੋਕਾਂ ਤੱਕ?
ਅੱਜ ਕੌਣੀ ਸਾਹਿਬ ਦੇ ਨਾਲ, ਸਰਦਾਰ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਨਾਲ, ਜੋ ਮੇਨ ਬਾਨੀ ਆ ਪਾਰਟੀ ਦੇ, ਦੇਖੋ ਇਹ ਅਸਲ ਬਾਨੀ ਇਹ ਆ ਪਾਰਟੀ ਕੌਣੀ ਸਾਹਿਬ, ਇਹਨਾਂ ਨੇ ਜੋ ਅੱਜ ਇਕੱਠ ਕੀਤਾ, ਇਹਨਾਂ ਨੇ ਤਿਣਕਾ ਤਿਣਕਾ ਕਰਕੇ ਇਹ ਸਾਰੇ ਵਰਕਰ ਸਾਹਿਬਾਨ ਇਕੱਠੇ ਕੀਤੇ। ਇਹਨਾਂ ਦੀ ਬਦੌਲਤ ਅੱਜ ਇਹ ਸਾਰਾ ਇਕੱਠ ਇਹਨਾਂ ਨੇ ਇਸ ਕਰਕੇ ਕੀਤਾ ਕਿ ਭਾਈ ਆਪਾਂ ਇਹਨਾਂ ਦੀ ਮਦਦ ਕਰਨੀ, ਤਾਂ ਇਕੱਠਾ ਹੋਇਆ। ਔਰ ਮੈਂ ਇਹਨਾਂ ਨੂੰ, ਮੇਰੇ ਭਰਾ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਊਗਾ ਜਿੰਨਾ ਚਿਰ ਮੈਂ ਬੈਠਾ।
ਆਮ ਵਰਕਰਾਂ 'ਚ ਜਿਹੜਾ ਉਹ ਹੈਗਾ ਖਦਸ਼ਾ ਕਿ ਹਨਾ ਕਿ ਨਵੇਂ ਆਏ ਜਾਂ ਅਕਾਲੀ ਦਲ ਦੇ ਵੱਡੀ ਗਿਣਤੀ 'ਚ ਵਰਕਰ ਤੁਹਾਡੇ ਨਾਲ ਆ ਗਏ ਕਿ ਕਿਤੇ ਉਹ ਅਜਿਹਾ ਨਾ ਹੋ ਜੇ, ਪਹਿਲ ਉਹਨਾਂ ਦੀ ਹੋ ਜੇ, ਕੀ ਕਹੋਗੇ ਉਹਨਾਂ ਵਰਕਰਾਂ ਨੂੰ, ਕੀ ਕਹੋਗੇ?
ਇਹਨਾਂ ਕਰਕੇ ਅਸੀਂ ਆ ਜੀ। ਮੈਂ ਸਾਰੇ ਵਰਕਰਾਂ ਨੂੰ, ਸਾਰਿਆਂ ਨੂੰ ਕਿਹਾ ਹੋਇਆ, ਸਾਰੇ ਗੱਲ ਬੜੇ ਸਿਆਣੇ ਆ, ਸਾਰੇ ਸਮਝਦੇ ਆ। ਮੈਂ ਕਿਹਾ ਜੀ ਇਹਨਾਂ ਕਰਕੇ ਆਪਾਂ ਬਾਈ, ਆਪਣੇ ਕਰਕੇ ਇਹ ਨਹੀਂ, ਇਹਨਾਂ ਦੀ ਪਹਿਲ ਆਪਣੀ ਔਰ ਮੇਰੀ ਪਾਲਿਸੀ ਇਹ।
ਪਹਿਲੀ ਵਾਰੀ ਵਰਕਰਾਂ ਦਾ ਐਡਾ ਇਕੱਠ ਆ ਜੇ ਅਸੀਂ ਦੇਖੀਏ ਤਾਂ, ਕੀ ਕਹੋਗੇ ਔਰ ਕੀ ਸੁਨੇਹਾ ਹੈਗਾ? ਆਗਾਜ਼ ਸਮਝ ਲਈਏ ਜਿਮਨੀ ਚੋਣਾਂ ਦਾ?
ਆਗਾਜ਼।
ਕੀ ਸੁਨੇਹਾ ਕੀ ਹੈਗਾ ਆਮ ਲੋਕਾਂ ਤੱਕ?
ਅੱਜ ਕੌਣੀ ਸਾਹਿਬ ਦੇ ਨਾਲ, ਸਰਦਾਰ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਨਾਲ, ਜੋ ਮੇਨ ਬਾਨੀ ਆ ਪਾਰਟੀ ਦੇ, ਦੇਖੋ ਇਹ ਅਸਲ ਬਾਨੀ ਇਹ ਆ ਪਾਰਟੀ ਕੌਣੀ ਸਾਹਿਬ, ਇਹਨਾਂ ਨੇ ਜੋ ਅੱਜ ਇਕੱਠ ਕੀਤਾ, ਇਹਨਾਂ ਨੇ ਤਿਣਕਾ ਤਿਣਕਾ ਕਰਕੇ ਇਹ ਸਾਰੇ ਵਰਕਰ ਸਾਹਿਬਾਨ ਇਕੱਠੇ ਕੀਤੇ। ਇਹਨਾਂ ਦੀ ਬਦੌਲਤ ਅੱਜ ਇਹ ਸਾਰਾ ਇਕੱਠ ਇਹਨਾਂ ਨੇ ਇਸ ਕਰਕੇ ਕੀਤਾ ਕਿ ਭਾਈ ਆਪਾਂ ਇਹਨਾਂ ਦੀ ਮਦਦ ਕਰਨੀ, ਤਾਂ ਇਕੱਠਾ ਹੋਇਆ। ਔਰ ਮੈਂ ਇਹਨਾਂ ਨੂੰ, ਮੇਰੇ ਭਰਾ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਊਗਾ ਜਿੰਨਾ ਚਿਰ ਮੈਂ ਬੈਠਾ।
ਆਮ ਵਰਕਰਾਂ 'ਚ ਜਿਹੜਾ ਉਹ ਹੈਗਾ ਖਦਸ਼ਾ ਕਿ ਹਨਾ ਕਿ ਨਵੇਂ ਆਏ ਜਾਂ ਅਕਾਲੀ ਦਲ ਦੇ ਵੱਡੀ ਗਿਣਤੀ 'ਚ ਵਰਕਰ ਤੁਹਾਡੇ ਨਾਲ ਆ ਗਏ ਕਿ ਕਿਤੇ ਉਹ ਅਜਿਹਾ ਨਾ ਹੋ ਜੇ, ਪਹਿਲ ਉਹਨਾਂ ਦੀ ਹੋ ਜੇ, ਕੀ ਕਹੋਗੇ ਉਹਨਾਂ ਵਰਕਰਾਂ ਨੂੰ, ਕੀ ਕਹੋਗੇ?
ਇਹਨਾਂ ਕਰਕੇ ਅਸੀਂ ਆ ਜੀ। ਮੈਂ ਸਾਰੇ ਵਰਕਰਾਂ ਨੂੰ, ਸਾਰਿਆਂ ਨੂੰ ਕਿਹਾ ਹੋਇਆ, ਸਾਰੇ ਗੱਲ ਬੜੇ ਸਿਆਣੇ ਆ, ਸਾਰੇ ਸਮਝਦੇ ਆ। ਮੈਂ ਕਿਹਾ ਜੀ ਇਹਨਾਂ ਕਰਕੇ ਆਪਾਂ ਬਾਈ, ਆਪਣੇ ਕਰਕੇ ਇਹ ਨਹੀਂ, ਇਹਨਾਂ ਦੀ ਪਹਿਲ ਆਪਣੀ ਔਰ ਮੇਰੀ ਪਾਲਿਸੀ ਇਹ।
ਪਹਿਲੀ ਵਾਰੀ ਵਰਕਰਾਂ ਦਾ ਐਡਾ ਇਕੱਠ ਆ ਜੇ ਅਸੀਂ ਦੇਖੀਏ ਤਾਂ, ਕੀ ਕਹੋਗੇ ਔਰ ਕੀ ਸੁਨੇਹਾ ਹੈਗਾ? ਆਗਾਜ਼ ਸਮਝ ਲਈਏ ਜਿਮਨੀ ਚੋਣਾਂ ਦਾ?
ਆਗਾਜ਼।
ਕੀ ਸੁਨੇਹਾ ਕੀ ਹੈਗਾ ਆਮ ਲੋਕਾਂ ਤੱਕ?
ਅੱਜ ਕੌਣੀ ਸਾਹਿਬ ਦੇ ਨਾਲ, ਸਰਦਾਰ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਨਾਲ, ਜੋ ਮੇਨ ਬਾਨੀ ਆ ਪਾਰਟੀ ਦੇ, ਦੇਖੋ ਇਹ ਅਸਲ ਬਾਨੀ ਇਹ ਆ ਪਾਰਟੀ ਕੌਣੀ ਸਾਹਿਬ, ਇਹਨਾਂ ਨੇ ਜੋ ਅੱਜ ਇਕੱਠ ਕੀਤਾ, ਇਹਨਾਂ ਨੇ ਤਿਣਕਾ ਤਿਣਕਾ ਕਰਕੇ ਇਹ ਸਾਰੇ ਵਰਕਰ ਸਾਹਿਬਾਨ ਇਕੱਠੇ ਕੀਤੇ। ਇਹਨਾਂ ਦੀ ਬਦੌਲਤ ਅੱਜ ਇਹ ਸਾਰਾ ਇਕੱਠ ਇਹਨਾਂ ਨੇ ਇਸ ਕਰਕੇ ਕੀਤਾ ਕਿ ਭਾਈ ਆਪਾਂ ਇਹਨਾਂ ਦੀ ਮਦਦ ਕਰਨੀ, ਤਾਂ ਇਕੱਠਾ ਹੋਇਆ।
ਔਰ ਮੈਂ ਇਹਨਾਂ ਨੂੰ, ਮੇਰੇ ਭਰਾ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਊਗਾ ਜਿੰਨਾ ਚਿਰ ਮੈਂ ਬੈਠਾ।
ਆਮ ਵਰਕਰਾਂ 'ਚ ਜਿਹੜਾ ਉਹ ਹੈਗਾ ਖਦਸ਼ਾ ਕਿ ਹਨਾ ਕਿ ਨਵੇਂ ਆਏ ਜਾਂ ਅਕਾਲੀ ਦਲ ਦੇ ਵੱਡੀ ਗਿਣਤੀ 'ਚ ਵਰਕਰ ਤੁਹਾਡੇ ਨਾਲ ਆ ਗਏ, ਕਿ ਕਿਤੇ ਉਹ ਅਜਿਹਾ ਨਾ ਹੋ ਜੇ ਪਹਿਲ ਉਹਨਾਂ ਦੀ ਹੋ ਜੇ। ਕੀ ਕਹੋਗੇ ਉਹਨਾਂ ਵਰਕਰਾਂ ਨੂੰ, ਕੀ ਕਹੋਗੇ?
ਇਹਨਾਂ ਕਰਕੇ ਅਸੀਂ ਆ ਜੀ। ਮੈਂ ਸਾਰੇ ਵਰਕਰਾਂ ਨੂੰ, ਸਾਰਿਆਂ ਨੂੰ ਕਿਹਾ ਹੋਇਆ, ਸਾਰੇ ਗੱਲ ਬੜੇ ਸਿਆਣੇ ਆ, ਸਾਰੇ ਸਮਝਦੇ ਆ। ਮੈਂ ਕਿਹਾ ਵੀ ਇਹਨਾਂ ਕਰਕੇ ਆਪਾਂ ਬਾਈ, ਆਪਣੇ ਕਰਕੇ ਇਹ ਨਹੀਂ, ਇਹਨਾਂ ਦੀ ਪਹਿਲ ਆਪਣੀ ਔਰ ਮੇਰੀ ਪਾਲਿਸੀ ਇਹ।